ਜੇਕਰ ਤੁਸੀਂ ਵੀ ਸੋਨਾ ਖਰੀਦਣ ਜਾ ਰਹੇ ਹੋ ਤਾਂ ਪਹਿਲਾਂ ਇਹ ਖਬਰ ਜ਼ਰੂਰ ਸੁਣ ਲਵੋ, ਕਿਉਂਕਿ ਸੋਨੇ ਦੇ ਭਾਅ ਨੇ ਜਿਹੜੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਸੋਨੇ ਦਾ ਭਾਅ ਜਿਹੜਾ ਹੁਣ ਸਿਖਰਾਂ ਤੇ ਪਹੁੰਚ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪਿਛਲੇ ਦਿਨਾਂ ਤੋਂ ਸੋਨੇ ਦੇ ਭਾਅ ਦੇ ਵਿੱਚ ਜਿਹੜੀ ਬੜੋਤਰੀ ਆ ਉਹ ਹੋ ਰਹੀ ਆ, ਲਗਾਤਾਰ ਜਿਹੜਾ ਉਹ ਵਾਧਾ ਕੀਤਾ ਜਾ ਰਿਹਾ। ਤਾਂ ਹੁਣ ਸੋਨੇ ਦੇ ਭਾਅ ਨੇ ਜਿਹੜੇ ਉਹ ਅਸਮਾਨ ਛੂਹ ਚੁੱਕੇ ਨੇ। ਜੇਕਰ ਤੁਸੀਂ ਵੀ ਜਿਹੜਾ ਸੋਨਾ ਖਰੀਦਣਾ ਚਾਹੁੰਦੇ ਹੋ ਤਾਂ ਇਹ ਖਬਰ ਜ਼ਰੂਰ ਦੇਖ ਲੈਣਾ, ਕਿਉਂਕਿ ਇਸ ਖਬਰ ਦੇ ਵਿੱਚ ਤੁਹਾਨੂੰ ਸੋਨੇ ਦੇ ਜਿਹੜੇ ਭਾਅ ਦੱਸਾਂਗੇ, ਕਿੰਨੇ ਰੁਪਏ ਦਾ ਜਿਹੜਾ ਵਾਧਾ ਹੋਇਆ ਸੋਨੇ ਦੇ ਭਾਅ ਦੇ ਵਿੱਚ, ਕਿੰਨੇ ਰੁਪਏ ਵਾਧਾ ਹੋਇਆ ਚਾਂਦੀ ਦੇ ਭਾਅ ਦੇ ਵਿੱਚ। ਲਗਾਤਾਰ ਜਿਹੜਾ ਇਸ ਮਹੀਨੇ ਦੇ ਵਿੱਚ ਜਿਹੜਾ ਲਗਾਤਾਰ ਭਾਅ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਜਿਹੜਾ ਸੋਨਾ ਹੈ ਉਹ ਅਖੀਰਲੇ ਸਿਖਰਾਂ ਤੇ ਪਹੁੰਚ ਚੁੱਕਿਆ, ਕਿਉਂਕਿ ਕਾਫੀ ਜ਼ਿਆਦਾ ਜਿਹੜਾ ਰੇਟ ਹੈ ਉਹ ਵੱਧ ਚੁੱਕਿਆ। ਤੁਹਾਨੂੰ ਦੱਸ ਦਈਏ ਕਿ ਅੱਜ ਸੋਨੇ ਦਾ ਜਿਹੜਾ ਰੇਟ ਆ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਿਆ ਹੈ। India India Bullion and Jewellers Association ਅਨੁਸਾਰ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਭਾਵ ਇੱਕ ਤੋਲਾ ਕੀਮਤ ਜਿਹੜੀ ਆ ਉਹ ਤਿੰਨ ਸੌ ਇਕਾਨਵੇਂ ਰੁਪਏ ਵੱਧ ਕੇ ਅੱਸੀ ਹਜ਼ਾਰ ਚਾਰ ਸੌ ਤੀਹ ਰੁਪਏ ਹੋ ਚੁੱਕੀ ਆ। ਇਸ ਤੋਂ ਪਹਿਲਾਂ ਵੀਰਵਾਰ ਨੂੰ ਇਸ ਦੀ ਕੀਮਤ ਅੱਸੀ ਹਜ਼ਾਰ ਉਨਤਾਲੀ ਰੁਪਏ ਸੀ ਪ੍ਰਤੀ ਦਸ ਗ੍ਰਾਮ। ਦੋ ਦਿਨ ਪਹਿਲਾਂ ਬਾਈ ਜਨਵਰੀ ਨੂੰ ਜਿਹੜਾ ਇਸ ਦਾ ਰੇਟ ਸੀਗਾ ਉਹ ਅੱਸੀ ਹਜ਼ਾਰ ਇੱਕ ਸੌ ਚੁਰਾਨਵੇਂ ਰੁਪਏ ਪ੍ਰਤੀ ਤੋਲਾ ਜਿਹੜਾ ਉਹ ਉਹ ਦੱਸਿਆ ਗਿਆ ਸੀ। ਇਹ ਜਿਹੜਾ ਸੋਨੇ ਦਾ ਭਾਅ ਏ, ਇਹ ਚੌਵੀ ਕੈਰਟ ਸੋਨਾ ਜਿਹੜਾ ਸਭ ਤੋਂ ਸਰਵੋਤਮ ਉੱਚ ਪੱਧਰ ਦਾ ਜਿਹੜਾ ਸੋਨਾ ਹੁੰਦਾ, ਚੌਵੀ ਕੈਰਟ ਸੋਨਾ, ਉਸ ਦੀ ਕੀਮਤ ਹੈ ਜਿਹੜੀ ਦੱਸਦੀ ਹੈ ਕਿ ਚੌਵੀ ਦਿਨਾਂ ਦੇ ਅੰਦਰ ਅੰਦਰ ਸੋਨੇ ਦਾ ਰੇਟ ਚਾਰ ਹਜ਼ਾਰ ਦੋ ਸੌ ਅਠਾਹਠ ਰੁਪਏ ਪ੍ਰਤੀ ਤੋਲਾ ਜਿਹੜਾ ਭਾਵ ਪ੍ਰਤੀ ਦਸ ਗ੍ਰਾਮ ਜਿਹੜਾ ਉਹ ਵਧਿਆ। ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਛਿਹੱਤਰ ਹਜ਼ਾਰ ਇੱਕ ਸੌ ਬਾਹਠ ਰੁਪਏ ਸੀ, ਜੋ ਇਸ ਮਹੀਨੇ ਚੌਵੀ ਦਿਨਾਂ ਦੇ ਵਿੱਚ ਚਾਰ ਹਜ਼ਾਰ ਦੋ ਸੌ ਅਠਾਹਠ ਰੁਪਏ ਵੱਧ ਕੇ ਅੱਸੀ ਹਜ਼ਾਰ ਚਾਰ ਸੌ ਤੀਹ ਰੁਪਏ ਹੋ ਚੁੱਕੀ ਹੈ। ਇਸ ਦੇ ਨਾਲ ਅੱਜ ਚਾਂਦੀ ਦੀ ਕੀਮਤ ਦੇ ਵਿੱਚ ਵੀ ਵਾਧਾ ਹੋਇਆ, ਇਹ ਛੇ ਸੌ ਬੱਤੀ ਰੁਪਏ ਵੱਧ ਕੇ ਇਕਾਨਵੇਂ ਹਜ਼ਾਰ ਦੋ ਸੌ ਪੈਂਹਠ ਰੁਪਏ ਪ੍ਰਤੀ ਕਿਲੋਗ੍ਰਾਮ ਜਿਹੜੀ ਹੋ ਚੁੱਕੀ ਆ। ਇਸ ਤੋਂ ਪਹਿਲਾਂ ਚਾਂਦੀ ਦੀ ਕੀਮਤ ਨੱਬੇ ਹਜ਼ਾਰ ਛੇ ਸੌ ਤੇਤੀ ਰੁਪਏ ਸੀ। ਚਾਂਦੀ ਤੇਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਪਣੇ ਸਰਵਿਕਲ ਉੱਚ ਪੱਧਰ ਤੇ ਪਹੁੰਚੀ ਸੀ, ਜਦੋਂ ਇਹ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਪ੍ਰਤੀ ਕਿਲੋਗ੍ਰਾਮ ਜਿਹੜੀ ਉਹ ਵਿਕੀ ਸੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੁਣ ਸੋਨੇ ਦੇ ਭਾਅ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ, ਤਾਂ ਇਸ ਮਹੀਨੇ ਦੇ ਅੰਦਰ ਅੰਦਰ ਜਿਹੜਾ ਉਹ ਚਾਰ ਹਜ਼ਾਰ ਤੋਂ ਪਲੱਸ ਜਿਹੜਾ ਉਹ ਰੇਟ ਵੱਧ ਚੁੱਕਿਆ। ਹਜੇ ਵੀ ਜਿਹੜੀ ਇੱਕ ਦੋ ਚਾਰ ਦਿਨ ਜਿਹੜੇ ਹੋਰ ਨੇ, ਤਾਂ ਇਹਨਾਂ ਦੇ ਵਿੱਚ ਵੀ ਜਿਹੜਾ ਸੋਨੇ ਦਾ ਭਾਅ ਹੋਰ ਵੱਧ ਸਕਦਾ। ਦੇਖਦੇ ਆ ਕਿ ਕਿੰਨੇ ਜਿਹੜਾ ਹੋਰ ਵੱਧ ਸਕਦਾ, ਕਿਉਂਕਿ ਲਗਾਤਾਰ ਜੇ ਜਨਵਰੀ ਮਹੀਨੇ ਦੀ ਗੱਲ ਕਰੀਏ ਤਾਂ ਜਨਵਰੀ ਮਹੀਨੇ ਦੇ ਵਿੱਚ ਲਗਾਤਾਰ ਜਿਹੜਾ ਭਾਅ ਵਾਧਾ ਹੋਇਆ ਨਜ਼ਰ ਆ ਰਿਹਾ, ਚਾਰ ਹਜ਼ਾਰ ਤੋਂ ਉੱਪਰ ਜਿਹੜਾ ਰੇਟ ਹੈ ਉਹ ਵੱਧ ਚੁੱਕਿਆ। ਤਾਂ ਇਸ ਦੇ ਨਾਲ ਨਾਲ ਜਿਹੜੀ ਇਸ ਦੀ ਕੀਮਤ ਹੈ ਉਹ ਹੁਣ ਅੱਸੀ ਹਜ਼ਾਰ ਜਿਹੜੀ ਪਲੱਸ ਹੋ ਚੁੱਕੀ ਆ। ਦਸ ਗ੍ਰਾਮ ਇੱਕ ਤੋਲੇ ਦੀ ਜਿਹੜੀ ਕੀਮਤ ਹੈ ਉਹ ਅੱਸੀ ਹਜ਼ਾਰ ਪਲੱਸ ਹੋ ਚੁੱਕੀ ਆ। ਲਗਾਤਾਰ ਜਿਹੜਾ ਆ ਇੰਡੀਆ ਦੇ ਵਿੱਚ ਸੋਨੇ ਦਾ ਭਾਅ ਉਹ ਅੰਬਰੀ ਛੂਹ ਰਿਹਾ। ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜਾ ਕਈ ਇੰਟਰਨੈਸ਼ਨਲ ਏਅਰਪੋਰਟਾਂ ਤੇ ਵੀ ਜਿਹੜਾ ਸੋਨੇ ਦਾ ਜਿਹੜਾ ਕਹਿ ਦਈਏ ਕਿ ਜ਼ਖੀਰਾ ਫੜਿਆ ਗਿਆ ਸੀ, ਸੋਨਾ ਫੜਿਆ ਗਿਆ ਸੀ, ਜਿਹੜਾ ਸੋਨਾ ਬਾਹਰਲੀਆਂ ਕੰਟਰੀਆਂ ਤੋਂ ਜਿਹੜਾ ਉਹ ਭਾਰਤ ਲਿਆਂਦਾ ਜਾਂਦਾ ਸੀ, ਚਾਹੇ ਉਹ ਦੁਬਈ ਤੋਂ ਲਾ ਲਓ, ਚਾਹੇ ਕਿਸੇ ਹੋਰ ਕੰਟਰੀ ਤੋਂ ਲਾ ਲਓ, ਤਾਂ ਉਹ ਵੀ ਜਿਹੜਾ ਸੋਨਾ ਵੱਖ-ਵੱਖ ਜਿਹੜਾ ਏਅਰਪੋਰਟ ਤੇ ਫੜਿਆ ਗਿਆ ਸੀ। ਤਾਂ ਹੁਣ ਜਿਹੜੀ ਇਸ ਦੇ ਨਾਲ ਹੀ ਵੱਡੀ ਖਬਰ ਹੈ ਕਿ ਭਾਰਤ ਦੇ ਵਿੱਚ ਸੋਨੇ ਦਾ ਭਾਅ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਇਸ ਵਾਧੇ ਦੇ ਨਾਲ ਨਾਲ ਸੋਨੇ ਦਾ ਭਾਅ ਜਿਹੜਾ ਪ੍ਰਤੀ ਦਸ ਗ੍ਰਾਮ ਹੈ ਉਹ ਚਾਰ ਹਜ਼ਾਰ ਪਲੱਸ ਜਿਹੜਾ ਰੇਟ ਵੱਧ ਕੇ ਅੱਸੀ ਹਜ਼ਾਰ ਪਾਰ ਹੋ ਚੁੱਕਿਆ। ਇਸ ਵਕਤ ਸੋਨੇ ਨੇ ਜਿਹੜੇ ਸਾਰੇ ਰਿਕਾਰਡ ਨੇ ਉਹ ਤੋੜ ਦਿੱਤੇ ਨੇ। ਇਸ ਵਕਤ ਸੋਨਾ ਜਿਹੜਾ ਉਹ ਅਸਮਾਨੀ ਛੂਹ ਰਿਹਾ, ਸੋਨੇ ਦੀ ਕੀਮਤ ਸਿਖਰ ਤੇ ਪਹੁੰਚ ਚੁੱਕੀ ਹੈ, ਕਿਉਂਕਿ ਅੱਸੀ ਹਜ਼ਾਰ ਪਲੱਸ ਜਿਹੜਾ ਉਹ ਦਸ ਗ੍ਰਾਮ ਸੋਨਾ ਹੋ ਚੁੱਕਿਆ।